ਕੀ AC ਦਾ ਪਾਣੀ ਇਨਵਰਟਰ ਬੈਟਰੀ 'ਚ ਪਾਈਏ? ਕੀ ਨੁਕਸਾਨ ਕਰਦਾ ਹੈ AC ਦਾ ਪਾਣੀ? ਮਾਹਿਰਾਂ ਦਿੱਤੀ ਸਲਾਹ, ਤੁਸੀਂ ਵੀ ਸੁਣੋ। ਇਨਵਰਟਰ ਬੈਟਰੀ ਦੀ ਉਮਰ ਕਿੰਨੀ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਹੋਰ ਵੀ ਸਰਕਾਰੀ ਸਕੀਮਾਂ, ਸਰਕਾਰੀ ਭਰਤੀਆਂ ਬਾਰੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ AC ਦੇ ਵਿੱਚ ਜਿਹੜਾ ਪਾਣੀ ਟਪਕਦਾ ਹੈ, ਉਸ ਪਾਣੀ ਨੂੰ ਇਕੱਠਾ ਕਰਕੇ ਕੀ ਬੈਟਰੀ ਦੇ ਵਿੱਚ ਪਾਇਆ ਜਾ ਸਕਦਾ ਹੈ? ਘਰ ਵਿੱਚ ਰੱਖੀ ਹੋਈ ਇਨਵਰਟਰ ਬੈਟਰੀ ਦੇ ਵਿੱਚ ਇਸ ਪਾਣੀ ਨੂੰ ਪਾਉਣ ਦੀ ਗੱਲ ਆਮ ਤੌਰ ਤੇ ਕੀਤੀ ਜਾਂਦੀ ਹੈ। ਕੀ ਇਹ ਸਹੀ ਹੈ, ਪਾਉਣਾ ਚਾਹੀਦਾ ਹੈ ਜਾਂ ਨਹੀਂ ਪਾਉਣਾ ਚਾਹੀਦਾ, ਇਸ ਬਾਰੇ ਆਪਾਂ ਪੂਰੀ ਖੁੱਲ੍ਹ ਕੇ ਗੱਲ ਕਰਾਂਗੇ। ਸਾਰੀ ਗੱਲਬਾਤ ਤੁਹਾਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੱਸਾਂਗੇ। ਵੀਡੀਓ ਪੂਰੀ ਦੇਖਿਓ, ਵਿਚਕਾਰੋਂ ਨਾ ਛੱਡਿਓ। ਗਰਮੀਆਂ ਵਿੱਚ ਜ਼ਿਆਦਾਤਰ ਘਰਾਂ ਵਿੱਚ ਲੋਕ air conditioner ਦੀ ਵਰਤੋਂ ਕਰਨ ਲੱਗ ਪਏ ਨੇ। AC ਦੀ ਵਰਤੋਂ ਕਰਦੇ ਸਮੇਂ air conditioner ਵਿੱਚੋਂ ਪਾਣੀ ਨਿਕਲਦਾ ਹੈ, ਪਰ ਬਹੁਤ ਸਾਰੇ ਲੋਕ ਉਲਝਣ ਵਿੱਚ ਨੇ ਕਿ ਕੀ ਇਸ AC ਵਿੱਚੋਂ ਨਿਕਲਣ ਵਾਲੇ ਪਾਣੀ ਦੀ ਇਨਵਰਟਰ ਬੈਟਰੀ ਵਿੱਚ ਵਰਤੋਂ ਕੀਤੀ ਜਾ ਸਕਦੀ ਹੈ, ਕੀ ਇਹ ਵਰਤਿਆ ਜਾ ਸਕਦਾ ਹੈ? ਆਓ ਜਾਣਦੇ ਹਾਂ ਕਿ AC ਵਰਤੋਂ ਇਨਵਰਟਰ ਦੀ ਬੈਟਰੀ ਲਈ ਸੁਰੱਖਿਅਤ ਹੈ ਜਾਂ ਨਹੀਂ ਹੈ। ਦੱਸ ਦਈਏ ਕਿ ਬੈਟਰੀ ਵਿੱਚ ਆਮ ਪਾਣੀ ਨਹੀਂ ਪਾਇਆ ਜਾਂਦਾ, ਸਗੋਂ ਇਨਵਰਟਰ ਬੈਟਰੀ ਵਿੱਚ ਡਿਸਟਿਲਡ ਪਾਣੀ ਵਰਤਿਆ ਜਾਂਦਾ ਹੈ। ਇਸ ਪਾਣੀ ਵਿੱਚ ਅਸ਼ੁੱਧੀਆਂ, ਖਣਿਜ ਅਤੇ ਆਇਨ ਨਹੀਂ ਹੁੰਦੇ, ਜਦੋਂ ਕਿ air conditioner ਵਿੱਚੋਂ ਨਿਕਲਣ ਵਾਲਾ ਪਾਣੀ ਹਵਾ ਵਿੱਚ ਮੌਜੂਦ ਨਮੀ ਤੋਂ ਬਣਿਆ ਹੁੰਦਾ ਹੈ। ਇੰਨਾ ਹੀ ਨਹੀਂ, ਇਹ ਪਾਣੀ ਬਹੁਤ ਸਾਫ਼ ਦਿਖਾਈ ਦਿੰਦਾ ਹੈ, ਪਰ ਇਸ ਪਾਣੀ ਵਿੱਚ ਮਿੱਟੀ ਅਤੇ ਅਸ਼ੁੱਧੀਆਂ ਦੇ ਬਹੁਤ ਸਾਰੇ ਛੋਟੇ-ਛੋਟੇ ਕਣ ਹੁੰਦੇ ਨੇ। AC ਵਿੱਚੋਂ ਨਿਕਲਣ ਵਾਲਾ ਪਾਣੀ ਡਿਸਟਿਲਡ ਪਾਣੀ ਜਿੰਨਾ ਸਾਫ਼ ਨਹੀਂ ਹੁੰਦਾ। ਕੀ ਇਸ ਨੂੰ ਇਨਵਰਟਰ ਵਿੱਚ ਪਾਉਣਾ ਸੁਰੱਖਿਅਤ ਹੈ? ਹੁਣ ਸਵਾਲ ਇਹ ਹੈ ਕਿ ਕੀ ਇਸ ਪਾਣੀ ਨੂੰ ਇਨਵਰਟਰ ਵਿੱਚ ਵਰਤਿਆ ਜਾ ਸਕਦਾ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਮਾਹਿਰ ਵੀ ਇਸ ਪਾਣੀ ਨੂੰ ਬੈਟਰੀ ਵਿੱਚ ਪਾਉਣ ਦੀ ਸਿਫਾਰਿਸ਼ ਨਹੀਂ ਕਰਦੇ। ਹਾਂ, ਇਨਵਰਟਰ ਬੈਟਰੀ ਵਿੱਚ AC ਦਾ ਪਾਣੀ ਪਾਉਣ ਨਾਲ ਇਸ ਨੂੰ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਬੈਟਰੀ ਬਣਾਉਣ ਵਾਲੀਆਂ ਕੰਪਨੀਆਂ ਇਹ ਵੀ ਸਲਾਹ ਦਿੰਦੀਆਂ ਨੇ ਕਿ ਬੈਟਰੀ ਵਿੱਚ ਸਿਰਫ ਡਿਸਟਿਲਡ ਪਾਣੀ ਦੀ ਵਰਤੋਂ ਹੀ ਕਰਨੀ ਬਿਹਤਰ ਹੈ। ਬਹੁਤ ਸਾਰੇ ਮਾਹਿਰ ਕਹਿੰਦੇ ਨੇ ਕਿ AC ਵਿੱਚੋਂ ਨਿਕਲਣ ਵਾਲੇ ਪਾਣੀ ਵਿੱਚ ਬਹੁਤ ਸਾਰੀਆਂ ਅਸ਼ੁੱਧੀਆਂ ਹੁੰਦੀਆਂ ਨੇ, ਜੋ ਬੈਟਰੀ ਦੀ ਸਿਹਤ ਲਈ ਚੰਗੀਆਂ ਨਹੀਂ ਹੁੰਦੀਆਂ। ਬੈਟਰੀ ਪਲੇਟਾਂ ਤੇ ਖਣਿਜ ਇਕੱਠੇ ਹੋ ਜਾਂਦੇ ਨੇ, ਜੋ ਬੈਟਰੀ ਦੀ ਚਾਰਜਿੰਗ ਤੇ ਡਿਸਚਾਰਜਿੰਗ ਸਮਰੱਥਾ ਨੂੰ ਪ੍ਰਭਾਵਿਤ ਕਰ ਸਕਦੇ ਨੇ। ਇੰਨਾ ਹੀ ਨਹੀਂ, AC ਵਿੱਚੋਂ ਨਿਕਲਣ ਵਾਲਾ ਪਾਣੀ ਬੈਟਰੀ ਦੀ ਕਾਰਗੁਜ਼ਾਰੀ ਨੂੰ ਵੀ ਵਿਗਾੜ ਸਕਦਾ ਹੈ ਅਤੇ ਇਸ ਦਾ ਬੈਟਰੀ ਬੈਕਅਪ ਵੀ ਘਟ ਸਕਦਾ ਹੈ। ਜੇਕਰ ਤੁਸੀਂ ਅਜਿਹਾ ਵਾਰ-ਵਾਰ ਕਰਦੇ ਹੋ ਤਾਂ ਇਹ ਨਾ ਸਿਰਫ ਪ੍ਰਦਰਸ਼ਨ ਨੂੰ ਘਟਾ ਸਕਦਾ ਹੈ, ਸਗੋਂ ਬੈਟਰੀ ਦੀ ਉਮਰ ਵੀ ਘਟਾ ਸਕਦਾ ਹੈ। ਇਸ ਲਈ ਬੈਟਰੀ ਦੇ ਵਿੱਚ ਪਾਣੀ ਜਿਹੜਾ ਪਾਉਣਾ ਹੈ, ਡਿਸਟਿਲਡ ਵਾਟਰ ਹੀ ਪਾਇਆ ਜਾਵੇ। ਡਿਸਟਿਲਡ ਪਾਣੀ ਜਿਹੜਾ ਆਉਂਦਾ ਸਪੈਸ਼ਲ ਬੈਟਰੀ ਦੇ ਵਿੱਚ ਪਾਉਣ ਵਾਸਤੇ ਮਾਰਕੀਟ ਦੇ ਵਿੱਚੋਂ ਮਿਲਦਾ ਹੈ, ਉਹੀ ਪਾਣੀ ਵਰਤਿਆ ਜਾਵੇ ਤਾਂ ਬੈਟਰੀ ਦੀ ਉਮਰ ਜ਼ਿਆਦਾ ਹੁੰਦੀ ਹੈ। ਪਰ ਫਿਰ ਵੀ ਲੋਕ ਏਸੀ ਵਾਲੇ ਪਾਣੀ ਦੀ ਬੈਟਰੀਆਂ ਵਾਸਤੇ ਵਰਤੋਂ ਕਰ ਰਹੇ ਨੇ। ਜੇ ਕਿ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਲੋਕ ਇਸ ਨੂੰ ਸਹੀ ਮੰਨ ਰਹੇ ਨੇ, ਪਰ ਮਾਹਿਰਾਂ ਵੱਲੋਂ ਇਹੀ ਸਲਾਹ ਦਿੱਤੀ ਗਈ ਹੈ ਕਿ ਇਹ ਪਾਣੀ ਬੈਟਰੀਆਂ ਦੇ ਵਿੱਚ ਨਾ ਪਾਇਆ ਜਾਵੇ। ਵੀਡੀਓ ਚੰਗੀ ਲੱਗੇ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਵੱਖ-ਵੱਖ ਇਲੈਕਟ੍ਰੀਸ਼ੀਅਨ ਮਾਹਿਰਾਂ ਤੋਂ ਲੈ ਕੇ ਹੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।